ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ। ਅੱਜ ਵਾਲੇ ਜਿਹੜੇ ਆਪਣੇ ਸੂਟ ਰਹਿਣਗੇ, ਸਾਰੇ ਸੈਮੀ ਕਰੇਪ ਦੇ ਵਿੱਚ ਬਣੇ ਹੋਏ ਸੂਟ ਆ, ਸੈਮੀ ਸਟੱਫ ਦੇ ਵਿੱਚ ਬਣੇ ਹੋਏ ਸੂਟ ਆ ਤੇ reasonable price ਦੇ ਵਿੱਚ ਆ। ਕੁਝ ਥੋੜੇ ਜਿਹੇ ਹੈਗੇ ਹੈਵੀ ਸੂਟ ਤੇ ਬਾਕੀ ਸਾਰੇ reasonable price ਦੇ ਵਿੱਚ ਆ। ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233। ਤੁਸੀਂ ਜਦੋਂ ਵੀ ਪਲੀਜ਼ ਪ੍ਰਾਈਸ ਲੈਣਾ ਹੁੰਦਾ, ਪਹਿਲਾਂ ਮੈਨੂੰ WhatsApp ਤੇ ਪਿਕਚਰ ਭੇਜ ਦਿਆ ਕਰੋ ਤੇ ਆਪਾਂ ਉਹਦੇ ਤੇ ਰਿਪਲਾਈ ਦਿੰਦੇ ਹੁੰਦੇ ਆ। ਉਹਦੇ ਤੇ ਤੁਸੀਂ ਪਹਿਲਾਂ ਪ੍ਰਾਈਸ ਲੈ ਲਿਆ ਕਰੋ ਤੇ ਫਿਰ ਤੁਸੀਂ ਮੈਨੂੰ ਆਰਡਰ ਦਿਆ ਕਰੋ, ਹਨਾ। ਆਪਣੀ ਜਿਹੜੀ ਬੁਟੀਕ ਹੈਗੀ ਆ, ਰਾਏਕੋਟ ਵਾਲੀ ਰੋਡ ਦੇ ਉੱਪਰ ਆ, ਜਗਰਾਉਂ ਸ਼ਹਿਰ ਦੇ ਵਿੱਚ। ਜਗਰਾਉਂ ਸ਼ਹਿਰ ਜਿਹੜਾ ਆਪਣਾ ਹੈਗਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ। ਤੁਸੀਂ ਇੱਥੇ ਕਿਸੇ ਵੀ ਟਾਈਮ ਸਵੇਰੇ ਮਾਰਨਿੰਗ 9 ਵਜੇ ਤੋਂ ਰਾਤ ਦੇ 8 ਵਜੇ ਤੱਕ ਕਾਲ ਕਰਕੇ ਆ ਸਕਦੇ ਹੋ। ਪਹਿਲਾਂ ਕਾਲ ਜ਼ਰੂਰ ਕਰ ਲਿਆ ਕਰੋ ਕਿ ਤੁਸੀਂ ਬੁਟੀਕ ਤੇ ਹੈਗੇ ਹੋ। ਕਈ ਵਾਰ ਆਪਾਂ ਨੂੰ ਮਾੜਾ ਮੋਟਾ ਕੰਮ ਲਈ ਬਾਹਰ ਵੀ ਜਾਣਾ ਪੈ ਜਾਂਦਾ ਵਾ ਤੇ ਫਿਰ ਭੈਣਾਂ ਮਾਈਂਡ ਕਰਦੀਆਂ ਨੇ ਜਦੋਂ ਆ ਕੇ ਮੁੜਦੀਆਂ ਨੇ। ਪਲੀਜ਼ ਮਾਰਨਿੰਗ ਟਾਈਮ ਕਾਲ ਕਰਕੇ ਇੱਕ ਵਾਰ ਮੈਨੂੰ ਪੁੱਛ ਲਿਆ ਕਰੋ। ਹਾਂਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ ਨਾ। ਬਹੁਤ ਹੀ ਸੋਹਣਾ ਕਲਰ ਆ ਸੂਟ ਦਾ, ਪਰਪਲ ਜਿਹਾ, ਪਰਪਲ ਮਜੈਂਟਾ ਜਿਹਾ, ਜਿਹਨੂੰ ਚੈਰੀ ਸ਼ੇਡ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਚੈਰੀ ਸ਼ੇਡ ਸੂਟ ਦਾ ਕਲਰ ਆ ਇਹ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਨੇ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ, ਸੌਰੀ, ਘੇਰੇ ਦੇ ਉੱਪਰ ਕੰਮ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਅੱਜ ਕੱਲ੍ਹ ਬੜਾ ਬਰੀਕ ਬਰੀਕ ਜਿਹਾ ਕੰਮ ਚੱਲ ਰਿਹਾ ਚਾਕ ਘੇਰੇ ਦਾ, ਹਨਾ। ਤੇ ਨੈਕ ਲਾਈਨ ਬਹੁਤ ਸੋਹਣੀ ਹੈਵੀ ਬਣੀ ਹੋਈ ਆ, ਪੂਰੀ ਹੈਵੀ ਨੈਕ ਲਾਈਨ ਬਣੀ ਹੋਈ ਹੈ ਇਹਦੇ। ਤੇ ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ। ਸਾਰਾ ਟੋਟਲੀ ਹੈਂਡ ਵਰਕ ਦਾ ਵਰਕ ਹੈ ਇਹਦੇ ਵਿੱਚ ਕੀਤਾ ਹੋਇਆ ਤੇ ਸੈਮੀ ਸਟੱਫ ਆਪਾਂ ਇਹਦਾ ਯੂਜ਼ ਕੀਤਾ ਹੋਇਆ। ਬਾਜੂ ਦੇ ਵੀ ਉੱਪਰ ਸੇਮ ਵਰਕ ਦਿੱਤਾ ਹੋਇਆ। ਜਿਹੜੀ ਆਪਾਂ ਚਾਕਾਂ ਦੀ ਫਿਨਿਸ਼ਿੰਗ ਜਿਵੇਂ ਆਪਾਂ ਕਰਦੇ ਹਾਂ ਸੇਮ ਟਿਸ਼ੂ ਦੇ ਨਾਲ, ਹਨਾ, ਤੇ ਤੁਸੀਂ ਟਿਸ਼ੂ ਨਾਲ ਵੀ ਕਰਵਾ ਸਕਦੇ ਹੋ, ਸੇਮ ਕੱਪੜੇ ਨਾਲ ਵੀ ਤੁਸੀਂ ਇਹਦੀ ਫਿਨਿਸ਼ਿੰਗ ਕਰਵਾ ਸਕਦੇ ਹੋ, ਸਿੰਪਲ ਪਾਈਪਿੰਗ ਦੇ ਨਾਲ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਨਾ, ਸਿੰਪਲ ਪਾਈਪਿੰਗ ਦੇ ਨਾਲ। ਕਲਰ ਬਹੁਤ ਸੋਹਣਾ ਵਾ ਸੂਟ ਦਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਦੁਪੱਟੇ ਨਾਲ ਵੀ ਸੈਮੀ ਦੇ, ਸੌਰੀ, ਚਿਨੌਨ ਦੇ ਰਹਿਣਗੇ ਤੇ ਨਾਲ ਜਿਹੜੇ ਹੈਗੇ ਸ਼ਰਾਰੇ ਬਣੇ ਹੋਏ ਆ, ਇਹਦੇ ਨਾਲ ਸ਼ਰਾਰਾ ਬਣਿਆ ਹੋਇਆ, ਕਲੀਆਂ ਵਾਲਾ ਸ਼ਰਾਰਾ ਰਹੂਗਾ ਤੇ ਵਿੱਚ ਸਾਰੇ ਆਪਾਂ ਉਹਦੇ ਜਿਵੇਂ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ ਉਹਦੀ। ਫਲੇਅਰ ਦੇ ਉੱਪਰ ਨਾ ਆਪਾਂ ਲੇਸਾਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ। ਲੇਸ ਲਾ ਕੇ ਨਾਲ ਚੰਪਾ ਲੇਸ ਐਡ ਕੀਤੀ ਹੋਈ ਆ। ਬਹੁਤ ਹੀ ਸੋਹਣਾ ਇਹਦਾ ਫਲੇਅਰ ਬਣਿਆ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੇ ਕੋਲੋਂ ਕਸਟਮਾਈਜ਼ ਕਰਾ ਸਕਦੇ ਹੋ। ਸਲਵਾਰ ਨਾਲ ਵੀ ਬਣਵਾ ਸਕਦੇ ਹੋ। ਸਲਵਾਰ ਦੇ ਵਿੱਚ ਜਿਵੇਂ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ ਵੀ ਵਿੱਚ ਘੇਰੇ ਦੇ ਵਿੱਚ ਛੋਟੀ ਬੂਟੀ ਹੁੰਦੀ ਹੈ ਨਾ, ਵਿੱਚ ਸਾਰੇ ਸਲਵਾਰ ਦੇ ਵਿੱਚ ਆਪਾਂ ਵੱਡੀ ਬੂਟੀ ਦੇ ਰਹੇ ਹਾਂ। ਉਹ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ। ਫਰਸ਼ੀ ਸਲਵਾਰਾਂ ਦੇ ਵਿੱਚ ਵੀ ਉਹ ਚੀਜ਼ ਪੈ ਰਹੀ ਆ। ਤੁਸੀਂ ਉਹਨੂੰ ਕਿਸੇ ਵੀ ਕਲਰ ਦੇ ਵਿੱਚ ਜਿੱਦਾਂ ਮਰਜ਼ੀ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਬਸ ਆਰਡਰ ਦੇਣ ਲਈ ਥੋੜ੍ਹਾ ਜਿਹਾ ਟਾਈਮ ਜ਼ਰੂਰ ਦੇ ਦਿਆ ਕਰੋ। ਜਦੋਂ ਤੁਸੀਂ ਆਰਡਰ ਦਿੰਦੇ ਹੋ ਨਾ, ਥੋੜ੍ਹੀ ਜਿਹੀ ਕਾਹਲੀ ਨਾ ਕਰਿਆ ਕਰੋ, ਕਿਉਂਕਿ ਹੁਣ ਤੁਹਾਨੂੰ ਪਤਾ ਵੈਡਿੰਗ ਸੀਜ਼ਨ ਸ਼ੁਰੂ ਹੋ ਚੁੱਕੇ ਨੇ ਤੇ ਆਪਣੇ ਕੋਲ ਹੁਣ ਕੰਮ ਜ਼ਿਆਦਾ ਹੁੰਦਾ। ਪਲੀਜ਼ ਟਾਈਮ ਜ਼ਰੂਰ ਦਿਆ ਕਰੋ ਕੰਮ ਲਈ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਆ ਤੇ ਸੈਮੀ ਸਟੱਫ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਇੱਕੋ ਭੈਣ ਦੇ ਸੂਟ ਨੇ, ਉਹਨਾਂ ਨੇ ਅੱਜ ਲੈਣ ਆਉਣਾ ਸੀਗਾ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਹੈਗਾ ਪਿੰਕ ਪੀਚ ਜਿਹਾ ਕਲਰ। ਇਹ ਅੱਜ ਪਿੰਕ ਪੀਚ ਦੇ ਨਾ ਸੂਟ ਦੋ ਤਿੰਨ ਬਣੇ ਨੇ, ਥੋੜ੍ਹੇ ਥੋੜ੍ਹੇ ਕਲਰਾਂ ਦੇ ਵਿੱਚ ਫਰਕ ਦੇ ਨਾਲ ਬਣੇ ਹੋਏ ਆ ਸੂਟ। ਬਹੁਤ ਹੀ ਪਿਆਰਾ ਜਿਹਾ ਇਹਦੇ ਕਲਰ ਨਾਲ ਕੰਟਰਾਸਟ ਕੀਤਾ ਹੋਇਆ ਆਪਾਂ, ਦੇਖ ਸਕਦੇ ਹੋ ਥ੍ਰੈਡ ਜਿਹੜਾ ਯੂਜ਼ ਕੀਤਾ।
ਬਹੁਤ ਹੀ ਪਿਆਰਾ ਜਿਹਾ ਵਰਕ ਰਹੇਗਾ ਘੇਰੇ ਦੇ ਵਿੱਚ, ਚਾਕਾਂ ਦੇ ਵਿੱਚ। ਕਲਰ ਆਪਾਂ ਇਹਦੇ ਵਿੱਚ ਯੂਜ਼ ਕੀਤਾ ਮਜੈਂਟਾ, ਲਾਈਟ ਕਲਰ ਦੇ ਵਿੱਚ। ਜਿਵੇਂ ਤੁਹਾਨੂੰ ਮੈਂ ਕਹਿੰਦੀ ਹੁੰਦੀ ਆ ਵੀ ਨਾ ਕਲਰ ਵਿੱਚ ਜ਼ਰੂਰ ਪਾ ਲਿਆ ਕਰੋ ਥ੍ਰੈਡ ਦਾ, ਤੇ ਸੂਟ ਸੋਹਣਾ ਲੱਗਦਾ। ਇਹਦੇ ਵਿੱਚ ਵੀ ਆਪਾਂ ਥ੍ਰੈਡ ਯੂਜ਼ ਕੀਤਾ ਹੋਇਆ, ਮਜੈਂਟਾ ਕਲਰ ਦਾ ਥ੍ਰੈਡ। ਬਹੁਤ ਹੀ ਸੋਹਣਾ ਕੰਮ ਆ। ਘੇਰੇ ਦੇ ਵਿੱਚ ਦੇਖ ਸਕਦੇ ਹੋ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਥ੍ਰੈਡ ਯੂਜ਼ ਕੀਤਾ ਹੋਇਆ ਤੇ ਚਾਕਾਂ ਤੇ ਨੂੰ ਬੂਟੀ ਜਾਂਦੀ ਆ, ਬਾਰਡਰ ਜਾਂਦੀ ਆ ਤੇ ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਹੈ। ਹੈਵੀ ਨੈਕ ਬਣਿਆ ਹੋਇਆ ਇਹਦਾ, ਨੈਕ ਦੇ ਉੱਪਰ ਵਰਕ ਹੋਇਆ ਹੈ, ਦੇਖ ਸਕਦੇ ਹੋ। ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ। ਦੇਖ ਸਕਦੇ ਹੋ ਫੁੱਲਾਂ ਨੂੰ ਆਊਟਿੰਗ ਦਿੱਤੀ ਹੋਈ ਆ ਗੋਲਡਨ ਦੇ ਨਾਲ ਤੇ ਸਲੀਵਸ ਦੇ ਉੱਪਰ ਬਾਰਡਰ ਦੇ ਕੇ ਉਹਦੇ ਵਿੱਚ ਵੀ ਆਪਾਂ ਸੇਮ ਬੂਟੀ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਦੇਖ ਸਕਦੇ ਹੋ ਬੂਟੀ ਦੇ ਵਿੱਚ ਜਿਹੜਾ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੈ ਨਾ, ਉਹ ਵੀ ਬਹੁਤ ਸੋਹਣੀ ਕੀਤੀ ਹੋਈ ਆ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਇਹਦੇ ਨਾਲ ਵੀ ਸਲਵਾਰ ਬਣੀ ਹੋਈ ਆ। ਦੇਖ ਸਕਦੇ ਹੋ ਕਲਰ ਵੀ ਬਹੁਤ ਪਿਆਰਾ ਤੇ ਸੂਟ ਵੀ ਬਹੁਤ ਸੋਹਣਾ। ਸਾਰੇ ਸੈਮੀ ਸਟੱਫ ਦੇ ਸੂਟ ਰਹਿਣਗੇ ਤੇ ਤੁਸੀਂ ਜਿਵੇਂ ਪਿਓਰ ਦਾ ਤੁਹਾਨੂੰ ਆਪਾਂ ਦੱਸ ਹੀ ਦਿੰਦੇ ਆ ਵੀ ਪਿਓਰ ਦਾ 35-4 ਹਜ਼ਾਰ ਦਾ ਫਰਕ ਪੈ ਜਾਂਦਾ, ਕਿਉਂਕਿ ਸਟੱਫ ਵੀ ਮਹਿੰਗਾ, ਉਹ 1100 ਰੁਪਏ ਪਰ ਮੀਟਰ ਹੋ ਗਿਆ ਵਾ ਤੇ ਫਿਰ ਡਾਈ ਪਲੱਸ ਚਰਖ ਕਰਕੇ ਥੋੜ੍ਹਾ ਜਿਹਾ ਮਹਿੰਗਾ ਬਣ ਜਾਂਦਾ। ਜਿਵੇਂ ਸਿੰਪਲ ਤੁਸੀਂ ਪਿਓਰ ਚਨੌਨ ਪਿਓਰ ਦਾ ਸੂਟ ਬਣਵਾਉਂਦੇ ਹੋ ਨਾ, ਵਿਦ ਸਟਿਚਿੰਗ ਪਲੇਨ ਸੂਟ 10,000 ਦਾ ਸੂਟ ਪੈ ਜਾਂਦਾ ਉਹ। ਤੇ ਜਿਹੜਾ ਰਹੇਗਾ ਦੁਪੱਟਾ, ਉਹ ਆਪਾਂ ਫਿਨਿਸ਼ਿੰਗ ਬਹੁਤ ਹੀ ਸੋਹਣੀ ਕੀਤੀ ਹੋਈ, ਦੇਖ ਸਕਦੇ ਹੋ ਲੇਸ ਤੇ ਨਾਲ ਆਪਾਂ ਮਜੈਂਟਾ ਕਲਰ ਦੀ ਉਹਦੇ ਟੱਚ ਦੇ ਕੇ ਨਾ ਬਹੁਤ ਪਿਆਰਾ ਜਿਹਾ ਉਹਨੂੰ ਦੁਪੱਟੇ ਨੂੰ ਰੈਡੀ ਕੀਤਾ ਵਾ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਪਰਪਲ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਜਿਹਾ ਇਹਦੇ ਵਿੱਚ ਵੀ ਕੰਮ ਕੀਤਾ। ਘੇਰੇ ਦੇ ਵਿੱਚ ਆਪਾਂ ਦੋ ਜਿਵੇਂ ਦੇਖ ਸਕਦੇ ਹੋ ਬੂਟੇ ਦਿੱਤੇ ਹੋਏ ਆ, ਵਿੱਚ ਸਾਰੇ ਛੋਟੀ ਛੋਟੀ ਬੂਟੀ ਦਾ ਕੰਮ ਕੀਤਾ ਹੋਇਆ ਇਹਦੇ ਤੇ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ, ਕੁੜਤਾ ਪੱਟੀ ਸਟਾਈਲ ਦੇ ਵਿੱਚ ਵਰਕ ਦਿੱਤਾ ਹੈ, ਬਹੁਤ ਹੀ ਪਿਆਰਾ। ਜਿਵੇਂ ਡਾਰਕ ਕਲਰ ਦੇ ਉੱਪਰ ਆਪਾਂ ਇਕੱਲਾ ਗੋਲਡਨ ਹੀ ਯੂਜ਼ ਕਰਦੇ ਹਾਂ, ਹਨਾ, ਤੇ ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ, ਉਹਦੇ ਵਿੱਚ ਵੀ ਬੂਟੀ ਦਿੱਤੀ ਹੋਈ ਆ। ਇਹ ਵੀ ਸੈਮੀ ਕਰੇਪ ਦੇ ਵਿੱਚ ਰਹੂਗਾ ਸੂਟ ਤੇ ਇਹਦੇ ਆਪਾਂ ਜਿਵੇਂ ਚਾਕਾਂ ਦੀ ਜਿਹੜੀ ਹੈਗੀ ਫਿਨਿਸ਼ਿੰਗ ਟਿਸ਼ੂ ਤੇ ਨਾਲ ਚੰਪਾ ਲੇਸ ਲਾ ਕੇ ਦਿੱਤੀ ਹੋਈ ਹੈ। ਜਿਹੜੀ ਚਾਕ ਘੇਰੇ ਦੀ ਫਿਨਿਸ਼ਿੰਗ ਕੀਤੀ ਹੈ ਨਾ, ਤੇ ਉਹ ਚੰਪਾ ਲੇਸ ਨਾਲ ਦਿੱਤੀ ਹੋਈ ਆ। ਤੁਸੀਂ ਕਿਸੇ ਨਾਲ ਵੀ ਆਪਣੀ ਕਰਵਾ ਸਕਦੇ ਹੋ ਚਾਕਾਂ ਦੀ ਫਿਨਿਸ਼ਿੰਗ। ਜਿਹੜਾ ਮੈਨੂੰ ਜਲਦੀ ਸੈੱਟ ਲੱਗਦਾ ਹੁੰਦਾ ਸਾਨੂੰ, ਹਨਾ, ਅਸੀਂ ਉਸ ਹਿਸਾਬ ਨਾਲ ਹੀ ਫਿਨਿਸ਼ਿੰਗ ਕਰ ਦਈਦੀ ਆ। ਜੇ ਭੈਣਾਂ ਆਪਣੀ ਡਿਮਾਂਡ ਨਾਲ ਕਰਵਾ ਲੈਣ, ਆਪਾਂ ਉੱਦਾਂ ਵੀ ਕਰਕੇ ਦੇਈਦਾ ਵਾ, ਹਨਾ। ਤੇ ਨਾਲ ਇਹਦੇ ਹੈਗੇ ਸਲਵਾਰ ਜਿਹੜੀ ਬਣੀ ਹੋਈ, ਨਾਰਮਲ ਸਲਵਾਰ ਹੀ ਬਣੀ ਹੋਈ ਆ। ਜਿਵੇਂ ਜ਼ਿਆਦਾ ਤਾਂ ਸਟ੍ਰੇਟ ਸਲਵਾਰਾਂ ਦਾ ਟ੍ਰੈਂਡ ਚੱਲ ਰਿਹਾ, ਪਰ ਇਹ ਨਾਰਮਲ ਸਲਵਾਰ ਹੀ ਬਣੀ ਹੋਈ ਆ। ਜਿਹੜਾ ਰਹੇਗਾ ਦੁਪੱਟਾ ਪਿਓਰ ਚਨੌਨ ਦਾ ਰਹੂਗਾ, ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਆ, ਬਹੁਤ ਹੀ ਸੋਹਣੀ। ਆਪਾਂ ਵਰਕਾਂ ਦੇ ਵਰਕ ਜਿੱਦਾਂ ਦਾ ਹੁੰਦਾ ਨਾ, ਉਵੇਂ ਵਰਕ ਦੇ ਨਾਲ ਦੀਆਂ ਮਿਲਦੀਆਂ ਜੁਲਦੀਆਂ ਹੀ ਲੇਸਾਂ ਲਾਈ ਦੀਆਂ ਨੇ। ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਲਓ, ਸ਼ਰਾਰੇ ਨਾਲ ਬਣਵਾ ਲਓ, ਆਪਣੇ ਫੰਕਸ਼ਨ ਦੇ ਅਕੋਰਡਿੰਗ, ਜਿੱਦਾਂ ਤੁਹਾਡਾ ਫੰਕਸ਼ਨ ਆ ਉਸ ਦੇ ਅਕੋਰਡਿੰਗ ਤੁਸੀਂ ਆਪਣਾ ਕੋਲੋਂ ਇਹ ਰੈਡੀ ਕਰਵਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਸੀ ਨਾ ਵੀ ਆਪਣੀ ਬੁਟੀਕ ਦੇ ਉੱਪਰ ਕੰਮ ਚੱਲ ਰਿਹਾ, ਲੈਮੀਨੇਸ਼ਨ ਦਾ ਕੰਮ ਚੱਲ ਰਿਹਾ। ਹੁਣ ਆਪਣਾ ਬੁਟੀਕ ਦਾ ਕੰਮ ਜਿਵੇਂ ਕੰਪਲੀਟ ਹੋ ਗਿਆ, ਆਪਾਂ ਬੁਟੀਕ ਤੇ ਆ ਚੁੱਕੇ ਆ। ਤੁਸੀਂ ਹੁਣ ਬੁਟੀਕ ਤੇ ਵੀ ਆਪਣੇ ਆ ਸਕਦੇ ਹੋ। ਤੇ ਉਦੋਂ ਕਈ ਭੈਣਾਂ ਨੂੰ ਨਹੀਂ ਪਤਾ ਲੱਗਦਾ ਸੀ, ਆਪਣੇ ਘਰ ਦੇ ਮੂਹਰ ਦੀ ਗੇੜੇ ਦੇ ਕੇ ਵਾਪਸ ਚਲੇ ਜਾਂਦੇ ਸੀ। ਹੁਣ ਤੁਸੀਂ ਬੁਟੀਕ ਤੇ ਆ ਸਕਦੇ ਹੋ, ਆਪਾਂ ਬੁਟੀਕ ਹੁਣ ਖੋਲ੍ਹੀ ਹੋਈ ਆ ਆਪਣੀ, ਹੈ ਨਾ। ਤੇ ਬਹੁਤ ਹੀ ਸੋਹਣਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਦੇ ਵਿੱਚ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਉਹ ਵੀ ਪੀਚ ਜਿਹੇ ਕਲਰ ਦੇ ਵਿੱਚ। ਪੀਚ ਆ, ਅੱਜ ਆਪਣੀ ਵੀਡੀਓ ਵਿੱਚ ਨਾ ਦੋ ਤਿੰਨ ਪੀਚ ਸੂਟ ਬਣੇ ਹੋਏ ਆ, ਥੋੜ੍ਹੇ ਥੋੜ੍ਹੇ ਕਲਰਾਂ ਦੇ ਫਰਕ ਨਾਲ ਬਣੇ ਹੋਏ ਸੂਟ ਨੇ ਇਹ।
ਤੇ ਇਹ ਜਿਵੇਂ ਉਹਨਾਂ ਦੀ ਮਦਰ ਇਨ ਲਾਅ ਦਾ ਸੂਟ ਆ, ਬਹੁਤ ਹੀ ਹਲਕਾ ਜਿਹਾ ਕੰਮ ਕਰਵਾਇਆ ਉਹਨਾਂ ਨੇ। ਜਿਵੇਂ ਭੈਣਾਂ ਨੇ ਆਪਣੀ ਮਦਰ ਜਾਂ ਮਦਰ ਇਨ ਲਾਅ ਨੂੰ ਗਿਫਟ ਦੇਣਾ ਜਾਂ ਗ੍ਰੈਂਡ ਮਦਰ ਇਨ ਲਾਅ ਨੂੰ ਗਿਫਟ ਦੇਣਾ ਹੋਵੇ ਨਾ, ਇਹ ਉਹਦੇ ਲਈ ਬਹੁਤ ਹੀ ਸੋਹਣੀ ਜਿਹੀ ਚੁਆਇਸ ਆ। ਘੇਰੇ ਦੇ ਉੱਪਰ ਕੰਮ, ਵਿੱਚ ਸਾਰੇ ਬੂਟੀ ਦੇਖ ਸਕਦੇ ਹੋ। ਹਲਕਾ ਜਿਹਾ ਕੰਮ ਆਪਾਂ ਇਹਦੀ ਨੈਕ ਦੇ ਉੱਪਰ ਦਿੱਤਾ ਹੋਇਆ ਵਾ, ਵੀ ਸਿੰਪਲ ਨਹੀਂ ਲੱਗੂਗੀ, ਹਲਕਾ ਜਿਹਾ ਕੰਮ ਆਪਾਂ ਇਹਦੀ ਨੈਕ ਦੇ ਉੱਪਰ ਦਿੱਤਾ। ਬੜਾ ਹੀ ਸੋਹਣਾ ਕਲਰ ਆ, ਪੀਚ ਪੀਚ ਪਿੰਕ ਜਿਹਾ ਕਲਰ ਆ ਇਹ। ਕਈ ਵਾਰ ਵੀਡੀਓ ਦੇ ਵਿੱਚ ਕਲਰਾਂ ਦਾ ਫਰਕ ਪੈ ਜਾਂਦਾ, ਭੈਣਾਂ ਇਹ ਚੀਜ਼ ਤੇ ਵੀ ਨਾਰਾਜ਼ ਹੁੰਦੀਆਂ ਨੇ। ਭੈਣੋ, ਕਈ ਵਾਰ ਨਾ ਫੋਨ ਜਿਵੇਂ ਆਪਣੇ ਕੋਲ ਦੋ ਨੇ, ਕਈ ਵਾਰ ਫੋਨਾਂ ਦੇ ਵਿੱਚ ਵੀ ਆਪਾਂ ਵੀਡੀਓ ਬਣਾਉਂਦੇ ਹਾਂ, ਉਹਨਾਂ 'ਚ ਵੀ ਕਲਰ ਦਾ ਫਰਕ ਪੈ ਜਾਂਦਾ ਵਾ। ਕਲਰ ਆਪਾਂ ਉਹੀ ਯੂਜ਼ ਕਰੀਦੇ ਜਿਹੜੇ ਆਪਾਂ ਪਹਿਲਾਂ ਤੁਸੀਂ ਮੈਨੂੰ ਕਲਰ ਕਹਿ ਤਾ ਵੀ ਫੋਟੋ ਭੇਜੀ ਆ, ਹਨਾ। ਫੋਟੋ ਖਿੱਚਣ ਲੱਗੇ ਜਾਂ ਸਕਰੀਨਸ਼ਾਟ ਲੈਣ ਲੱਗੇ ਵੀ ਕਲਰਾਂ ਦਾ ਫਰਕ ਪੈ ਜਾਂਦਾ ਵਾ। ਆਪਾਂ ਉਹੀ ਫੋਟੋ ਦੇ ਹਿਸਾਬ ਨਾਲ ਕਲਰ ਰੈਡੀ ਕਰਕੇ ਦੇਈਦੇ ਆ, ਹਨਾ। ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ, ਜਿਵੇਂ ਸੂਟ ਨਾਲੋਂ ਥੋੜ੍ਹਾ ਜਿਹਾ ਡਾਰਕ ਕਲਰ ਦਾ ਥ੍ਰੈਡ ਆਪਾਂ ਯੂਜ਼ ਕੀਤਾ ਹੋਇਆ। ਮੋਸਟਲੀ ਇਦਾਂ ਹੀ ਕਰੀਦਾ ਵੀ ਜਿਹੜਾ ਓਲਡ ਹੁੰਦੀਆਂ ਨੇ ਭੈਣਾਂ, ਹਨਾ, ਉਹਨਾਂ ਦੇ ਆਪਾਂ ਸੂਟ ਦੇ ਜਿਹੜੇ ਬੇਸ ਕਲਰ ਹੁੰਦਾ ਸੂਟ ਦਾ, ਉਹਦੇ ਨਾਲ ਡਾਰਕ ਇੱਕ ਦੋ ਨੰਬਰ ਡਾਰਕ ਕਲਰ ਆਪਾਂ ਉਹਦੇ ਵਿੱਚ ਯੂਜ਼ ਕਰ ਲਈਦਾ। ਬਹੁਤ ਹੀ ਸੋਹਣਾ ਜਿਵੇਂ ਵੀ ਸਿੰਪਲ ਸੋਬਰ ਜਿਹਾ ਸੂਟ ਬਣਿਆ। ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਮਦਰ ਨੂੰ, ਮਦਰ ਇਨ ਲਾਅ ਨੂੰ, ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਉਹਦੇ ਲਈ ਇਹ ਬੈਸਟ ਆਪਸ਼ਨ ਆ। ਨਾਲ ਸਲਵਾਰ ਬਣੀ ਹੈ, ਜਿਹੜਾ ਦੁਪੱਟਾ ਰਹੇਗਾ ਉਹ ਵੀ ਆਪਾਂ ਹਲਕੀ ਜਿਹੀ ਲੇਸ ਲਾ ਕੇ, ਜਿਵੇਂ ਆਪਾਂ ਏਜ ਦੇ ਅਕੋਰਡਿੰਗ ਹੀ ਜਿਵੇਂ ਆਪਾਂ ਲੇਸਾਂ ਲਾਈ ਦੀਆਂ ਨੇ, ਵੀ ਜਿੱਦਾਂ ਦੀ ਭੈਣਾਂ ਦੀ ਡਿਮਾਂਡ ਹੁੰਦੀ ਆ, ਬਾਕੀ ਉਹ ਵੀ ਦੇਖੀਦਾ। ਬਾਕੀ ਏਜ ਦੇ ਹਿਸਾਬ ਨਾਲ ਜਿੱਦਾਂ ਏਜ ਦੇ, ਹਨਾ, ਜ਼ਿਆਦਾ ਵਾ, ਉਹਦੇ ਫਿਰ ਦੁਪੱਟਾ ਹੈਵੀ ਨਹੀਂ ਸੋਹਣਾ ਲੱਗਦਾ, ਫਿਰ ਆਪਾਂ ਉਹਦੇ ਲੇਸ ਵੀ ਥੋੜ੍ਹੀ ਜਿਹੀ ਘੱਟ ਚੌੜੀ ਰੱਖੀ ਦੀ ਆ। ਇਹ ਵੀ ਬਹੁਤ ਸੋਹਣਾ ਸੈਮੀ ਚਨੌਨ ਦੇ ਵਿੱਚ ਇਹਨਾਂ ਨੇ ਦੁਪੱਟਾ ਰੈਡੀ ਕਰਾਇਆ ਤੇ ਸੈਮੀ ਦਾ ਹੀ ਸੂਟ ਰੈਡੀ ਹੋਇਆ ਹੋਇਆ ਵਾ। ਤੇ ਜਿਹੜਾ ਰਹੇਗਾ ਆਪਣਾ ਨੈਕਸਟ ਸੂਟ, ਉਹ ਬਣਿਆ ਹੈ ਰਾਇਲ ਬਲੂ ਕਲਰ ਦੇ ਵਿੱਚ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਆਪਣਾ ਰਾਇਲ ਬਲੂ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ, ਬੜੇ ਹੀ ਪਿਆਰੇ ਜਿਹੇ ਆਪਾਂ ਉਹਦੇ ਵਿੱਚ ਜਿਵੇਂ ਥ੍ਰੈਡ ਯੂਜ਼ ਕੀਤੇ ਹੋਏ ਦੇਖ ਸਕਦੇ ਹੋ ਨਾ, ਘੇਰੇ ਦਾ ਕੰਮ ਰਹੇਗਾ, ਵਿੱਚ ਬਹੁਤ ਹੀ ਸੋਹਣਾ ਹੈਵੀ ਵਰਕ ਕੀਤਾ ਹੋਇਆ ਹੈ ਨਾ, ਵਿੱਚ ਬੂਟੇ ਦਿੱਤੇ ਹੋਏ ਆ। ਬਹੁਤ ਹੀ ਪਿਆਰਾ ਜਿਹਾ ਕਲਰ ਜਿਹੜਾ ਆਪਾਂ ਸੀ ਗ੍ਰੀਨ ਤੇ ਮਜੰਟਾ ਕਲਰ ਦਿੱਤਾ ਹੋਇਆ ਹੈ ਨਾ। ਬਹੁਤ ਹੀ ਸੋਹਣੀ ਜਿਹੀ ਇਹਦੀ ਨੈਕ ਲਾਈਨ ਬਣੀ ਹੋਈ ਆ। ਅੱਜ ਕੱਲ੍ਹ ਇਹ ਵੀ ਨੈਕ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ, ਗੋਲ ਦੇ ਵਿੱਚ ਵੀ ਸ਼ੇਪ। ਸੋਹਣਾ ਵੀ ਬਹੁਤ ਲੱਗਦਾ ਇਹ ਵਾਲਾ ਡਿਜ਼ਾਈਨ ਨਾ, ਆਹ ਗਲਾ ਵੀ ਬਣਿਆ ਹੈ, ਬਹੁਤ ਸੋਹਣਾ ਲੱਗਦਾ। ਵਿੱਚ ਸਾਰੇ ਆਪਾਂ ਇਹਦੇ ਪੈਨਲ ਪਾਏ ਆ ਸਲੀਵਸ ਦੇ ਵਿੱਚ ਤੇ ਬਾਰਡਰ ਦਿੱਤੀ ਹੈ ਸਲੀਵਸ ਦੇ ਮੂਹਰੀ ਤੇ ਬਾਰਡਰ ਪਾ ਕੇ ਆਪਾਂ ਉੱਪਰ ਇੱਕ ਬੂਟਾ ਦਿੱਤਾ ਹੋਇਆ ਵਾ। ਬਹੁਤ ਹੀ ਸੋਹਣਾ ਕਲਰ ਆ, ਰਾਇਲ ਬਲੂ, ਪੀਕੌਕ ਸ਼ੇਡ ਜਿੱਦਾਂ ਹੋ ਗਏ, ਪਰਪਲ ਕਲਰ ਹੋ ਗਏ। ਅੱਜ ਕੱਲ੍ਹ ਇਹ ਵੀ ਟ੍ਰੈਂਡਿੰਗ ਕਲਰ ਆ, ਮਸਟਰਡ ਰਸਟ, ਇਹ ਵੀ ਟ੍ਰੈਂਡਿੰਗ ਕਲਰ ਨੇ। ਬਹੁਤ ਹੀ ਸੋਹਣਾ ਜਿਵੇਂ ਸੈਮੀ ਰਾਅ ਸਿਲਕ ਦੇ ਵਿੱਚ ਇਹ ਸੂਟ ਬਣਿਆ ਹੋਇਆ ਵਾ। ਜਿਵੇਂ ਰਾਅ ਸਿਲਕ ਥੋੜ੍ਹੀ ਜਿਹੀ ਪਿਓਰ ਵਾਲੀ ਮਹਿੰਗੀ ਪੈ ਜਾਂਦੀ ਆ, ਤੇ ਭੈਣਾਂ ਆਪਣੇ ਕੋਲ ਸੈਮੀ ਰਾਅ ਸਿਲਕ ਤੇ ਵੀ ਕਰਵਾ ਸਕਦੀਆਂ ਨੇ ਸੂਟ ਰੈਡੀ, ਹੈ ਨਾ। ਇਹ ਸੈਮੀ ਰਾਅ ਸਿਲਕ ਦੇ ਵਿੱਚ ਬਣਿਆ ਹੈ, ਬੜਾ ਹੀ ਸੋਹਣਾ ਜਿਹਾ ਕੰਮ ਕੀਤਾ ਹੈ। ਨੈਕ ਦੇ ਵਿੱਚ ਉੱਪਰ ਸਾਰੇ ਆਪਾਂ ਪੈਨਲ ਦਿੱਤੇ ਵਿੱਚ, ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ।
ਤੇ ਇਹਦੇ ਨਾਲ ਵੀ ਸਲਵਾਰ ਬਣੀ ਹੈ। ਸਲਵਾਰ ਦੇ ਪੌਂਚਿਆਂ ਤੇ ਆਪਾਂ ਇਹ ਵਰਕ ਦੇ ਕੇ ਨਾ ਨਾਲ ਆਪਾਂ ਸੈਂਟਰ ਦੇ ਵਿੱਚ ਇਹ ਬੂਟਾ ਦਿੱਤਾ ਹੋਇਆ ਵਾ। ਕੋਈ ਸਲਵਾਰ ਦੀ ਅਜੇ ਫਿਨਿਸ਼ਿੰਗ ਬਾਕੀ ਸੀਗੀ ਤੇ ਮੈਂ ਤੁਹਾਨੂੰ ਇਕੱਲੀ ਸੂਟ ਦੀ ਵੀਡੀਓ ਦਿਖਾ ਰਹੀ ਹਾਂ। ਤੁਸੀਂ ਬਿਨਾਂ ਸਲਵਾਰ ਦੇ ਵਰਕ ਤੋਂ ਵੀ ਕਰਵਾ ਸਕਦੇ ਹੋ ਤੇ ਵਰਕ ਨਾਲ ਵੀ ਕਰਵਾ ਸਕਦੇ ਹੋ। ਇਹ ਵਾਲੀ ਬਾਰਡਰ ਆਪਾਂ ਸਲਵਾਰ ਦੇ ਪੌਂਚਿਆਂ ਤੇ, ਤੇ ਆਹ ਵਾਲਾ ਆਪਾਂ ਬੂਟਾ ਦਿੱਤਾ ਹੋਇਆ ਸਲਵਾਰ ਦੇ ਵਿੱਚ। ਤੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ, ਉਹ ਵੀ ਪਿਓਰ ਚਨੌਨ ਦਾ ਦੁਪੱਟਾ ਰੈਡੀ ਹੋਇਆ, ਕਿਉਂਕਿ ਕਈ ਕਲਰ ਹੁੰਦੇ ਆ ਜਿਹੜੇ ਸੈਮੀ ਤੇ ਡਾਈ ਹੋ ਜਾਂਦੇ, ਕਈ ਕਲਰ ਜਿਹੜੇ ਸੈਮੀ ਤੇ ਨਹੀਂ ਡਾਈ ਹੁੰਦੇ। ਜਿਵੇਂ ਰਾਇਲ ਬਲੂ ਦੁਪੱਟਾ ਹੋ ਗਿਆ, ਇਹ ਸੈਮੀ ਤੇ ਡਾਈ ਨਹੀਂ ਹੋਣਾ ਸੀ, ਇਸ ਕਰਕੇ ਆਪਾਂ ਇਹਨੂੰ ਪਿਓਰ ਚਨੌਨ ਦੇ ਉੱਪਰ ਹੀ ਡਾਈ ਕੀਤਾ ਹੋਇਆ ਵਾ। ਤੇ ਤੁਸੀਂ ਔਰਗੈਂਜ਼ਾ 'ਚ ਵੀ ਕਰਵਾ ਸਕਦੇ ਹੋ ਤੇ ਪਿਓਰ ਦੇ ਵਿੱਚ ਵੀ, ਚਨੌਨ ਦੇ ਵਿੱਚ ਵੀ ਕਰਵਾ ਸਕਦੇ ਹੋ। ਪਿਓਰ ਕਮਲ ਚਨੌਨ, ਨਵ ਭਾਰਤ ਵੈਟਸਨ ਆਪਾਂ ਇਹ ਯੂਜ਼ ਕਰਦੇ ਹਾਂ ਜ਼ਿਆਦਾ। ਨਵ ਭਾਰਤ ਤੇ ਕਮਲ ਚਨੌਨ ਦੇ ਹੀ ਬੈਸਟ ਰਹਿੰਦੇ ਆ ਦੁਪੱਟੇ ਜਿਹੜੇ ਆਪਾਂ ਯੂਜ਼ ਕਰਦੇ ਹਾਂ ਮੋਸਟਲੀ ਵਰਕ ਲਈ। ਕਮਲ ਚਨੌਨ ਦਾ ਤੇ ਨਵ ਭਾਰਤ ਦਾ ਦੁਪੱਟਾ ਸਭ ਤੋਂ ਵਧੀਆ ਵਾ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਹਾਂਜੀ, ਬਹੁਤ ਹੀ ਸੋਹਣਾ ਦੇਖ ਸਕਦੇ ਹੋ ਨਾ ਕਲਰ ਆ ਇਹ। ਤੇ ਟਿਸ਼ੂ ਦੀ ਜਿਹੜੀ ਆਪਾਂ ਫਿਨਿਸ਼ਿੰਗ ਚਾਕਾਂ ਦੀ ਕੀਤੀ ਹੋਈ ਹੈ, ਟਿਸ਼ੂ ਦੇ ਨਾਲ ਹੀ ਇਹਦੀ ਚਾਕਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਉਹ ਵੀ ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਆ, ਸੇ ਗ੍ਰੀਨ, ਸੇਜ ਗ੍ਰੀਨ, ਫਰੋਜੀ ਸੇਜ ਗ੍ਰੀਨ ਜਿਹਾ ਕਲਰ ਆ। ਸ਼ਾਇਦ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਫਰੋਜੀ ਉਹ ਆਊਗਾ ਇਹ। ਤੇ ਘੇਰੇ ਦਾ ਕੰਮ ਰਹੂਗਾ ਬਹੁਤ ਹੀ ਸੋਹਣਾ। ਜਿਵੇਂ ਤੁਹਾਨੂੰ ਦੱਸਿਆ ਹੀ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਜ਼ਿਆਦਾ ਹੈਵੀ ਸੂਟ ਵੀ ਨਹੀਂ ਹੈਗੇ, ਜ਼ਿਆਦਾ ਹਲਕੇ ਸੂਟ ਵੀ ਨਹੀਂ ਹੈਗੇ, ਕਿਉਂਕਿ ਇਹ ਭੈਣਾਂ ਨੇ ਜਿਵੇਂ ਜ਼ਿਆਦਾ ਵੀ ਐਕਸਪੈਂਸਿਵ ਸੂਟ ਨਹੀਂ ਬਣਵਾਏ ਹੈਗੇ, ਗਿਫਟ ਪੀਸ ਨੇ, ਬਹੁਤ ਹੀ ਸੋਹਣੇ ਆ ਇੱਦਾਂ ਦੇ ਗਿਫਟ ਪੀਸ ਹੈ ਨਾ। ਤੇ ਤੁਸੀਂ ਇਹਨੂੰ ਵੀ ਸੂਟ ਨੂੰ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਐਜ਼ it is ਵੀ ਬਹੁਤ ਹੀ ਸੋਹਣਾ। ਜਿਵੇਂ ਮਜੰਟਾ ਕਲਰ ਦਾ ਥ੍ਰੈਡ ਵਿੱਚ ਯੂਜ਼ ਕੀਤਾ ਹੋਇਆ, ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਵੀ ਲਾਈਟ ਕਲਰ 'ਚ ਸੋਹਣਾ ਲੱਗਦਾ ਥ੍ਰੈਡ ਪਾਇਆ ਹੋਇਆ। ਤੇ ਕਲਰ ਆਪਾਂ ਜਿਹੜੇ ਵਿੱਚ ਵਰਕ ਦੇ ਯੂਜ਼ ਕਰਦੇ, ਤੁਹਾਨੂੰ ਪਤਾ ਹੀ ਆਪਾਂ ਜਿੱਦਾਂ ਦਾ ਸਟੱਫ ਆ, ਉਸ ਜਿਹੜਾ ਉਹਦੇ ਤੇ ਕਲਰ ਜਚੂਗਾ, ਕਾਪਰ ਜਚੂ, ਗੋਲਡ ਜਚੂ, ਲਾਈਟ ਗੋਲਡ ਜਚੂ, ਆਪਾਂ ਉਸ ਹਿਸਾਬ ਨਾਲ ਵਿੱਚ ਵਰਕ ਕਰੀਦਾ ਵਾ। ਦੇਖ ਸਕਦੇ ਬਹੁਤ ਹੀ ਸੋਹਣਾ ਗਲਾ ਬਣਿਆ ਹੋਇਆ, ਜਿਹੜਾ ਪਾਨ ਸ਼ੇਪ ਦੇ ਗਲਾ, ਉਹਦੇ ਵਿੱਚ ਵੀ ਬਹੁਤ ਸੋਹਣਾ ਆਪਾਂ ਵਰਕ ਕੀਤਾ ਹੋਇਆ ਵਾ। ਇਹਦੇ ਨਾਲ ਵੀ ਸਲਵਾਰ ਬਣੀ ਹੋਈ ਆ, ਪੂਰੀ ਹੈਵੀ ਸਲਵਾਰ ਹੈਗੀ। ਇਹ ਭੈਣਾਂ ਆਪਣੀਆਂ ਹੈਵੀ ਸਲਵਾਰ ਹੀ ਪਾਉਂਦੀਆਂ ਨੇ। ਤੇ ਦੁਪੱਟੇ ਦੀ ਫਿਨਿਸ਼ਿੰਗ ਬਹੁਤ ਹੀ ਸੋਹਣੀ ਕੀਤੀ ਹੋਈ ਆ, ਲੇਸ ਐਡ ਕਰਕੇ। ਦੇਖ ਸਕਦੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਦੁਪੱਟਾ ਬਣਿਆ ਹੈ। ਮੈਂ ਖੋਲ੍ਹ ਨਹੀਂ ਰਹੀ ਦੁਪੱਟੇ, ਇੱਦਾਂ ਹੀ ਦੇਖ ਲਓ, ਬਹੁਤ ਹੀ ਸੋਹਣਾ ਜਿਹੜਾ ਹੈਗਾ ਦੁਪੱਟਾ ਰੈਡੀ ਹੋਇਆ। ਤੁਸੀਂ ਇੱਦਾਂ ਦੇ ਆਪਣੇ ਕੋਲੋਂ ਸੂਟ ਕੈਜੂਅਲ, ਜਿਵੇਂ ਭੈਣਾਂ ਨੇ ਛੋਟੇ ਮੋਟੇ ਫੰਕਸ਼ਨਾਂ 'ਚ ਪਾਉਣੇ ਨੇ ਹਨਾ, ਤੇ ਉਹਨਾਂ ਲਈ ਬਹੁਤ ਹੀ ਵਧੀਆ ਇਹ ਜਿਵੇਂ ਸੂਟ ਰਹਿਣਗੇ। ਜਿਹੜਾ ਨੈਕਸਟ ਸੂਟ ਹੈਗਾ, ਉਹ ਆਪਣਾ ਹੈਗਾ ਜੀ ਗ੍ਰੇ ਕਲਰ ਦੇ ਵਿੱਚ। ਜੀ ਨੈਕਸਟ ਸੂਟ ਜਿਹੜਾ ਆਪਣਾ ਹੈਗਾ ਆਈਸ ਬਲੂ ਜਿਹਾ ਕਲਰ ਦੇ ਵਿੱਚ ਆ, ਵਾਲਾ ਡਿਜ਼ਾਈਨ ਹੈਗਾ। ਸੌਰੀ ਵੀ ਅੱਜ ਫਿਰ ਵਲ ਪੈ ਕੇ ਪੈਕ ਕੀਤਾ ਹੋਇਆ ਸੀ ਸੂਟ। ਤੇ ਘੇਰੇ ਦੇ ਵਿੱਚ ਬਾਰਡਰ, ਇਹ ਅੱਗੇ ਵੀ ਆਪਣੇ ਬਹੁਤ ਬਣ ਚੁੱਕਿਆ ਸੂਟ, ਰਿਪੀਟ ਵਾਲੇ ਸੂਟ ਹੀ ਨੇ ਵੀ। ਤੇ ਵਿੱਚ ਆਪਣੇ ਬੂਟੀ ਜਿਹੜੀ ਨੇਵੀ ਬਲੂ ਕਲਰ ਨਾਲ ਦਿੱਤੀ ਆ। ਇਹ ਹੈਗਾ ਸਾਟਨ ਡੁਪੀਅਨ ਦੇ ਵਿੱਚ ਆਪਣਾ ਇਹ ਸੂਟ ਬਣਿਆ ਹੋਇਆ ਵਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਆ। ਸਲੀਵਸ ਦੇ ਉੱਪਰ ਵਰਕ ਤੇ ਵਿੱਚ ਆਪਾਂ ਬੂਟੀ ਦਿੱਤੀ ਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਆ, ਵਿੱਚ ਵੀ ਆਪਾਂ ਉਹਦੇ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਕੰਮ ਹੋਇਆ ਹੈ, ਕਲਰ ਵੀ ਬਹੁਤ ਪਿਆਰਾ। ਜਿਹੜੀ ਚਾਕਾਂ ਦੀ ਫਿਨਿਸ਼ਿੰਗ ਆ, ਉਹ ਆਪਾਂ ਜਿਵੇਂ ਫਿਨਿਸ਼ਿੰਗ ਪੱਟੀ ਲਗਾ ਕੇ ਬਲੂ ਕਲਰ ਦੀ ਜਿਹੜਾ ਆਪਾਂ ਵਿੱਚ ਥ੍ਰੈਡ ਯੂਜ਼ ਕੀਤਾ, ਉਸ ਕਲਰ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਜਾ ਰਿਹਾ ਇਹ ਵੀ, ਕਲਰ ਵੀ ਬਹੁਤ ਸੋਹਣਾ, ਸਟੱਫ ਵੀ ਬਹੁਤ ਸੋਹਣਾ ਇਹ। ਨਾਲ ਇਹਦੇ ਜਿਹੜੀ ਹੈਗੀ ਆ ਸਲਵਾਰ ਬਣੀ ਹੋਈ ਆ। ਜਿਹੜੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਆ, ਉਹ ਵੀ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ ਨਾਲ ਲੈਸ ਗੋਟਾ ਆਪਾਂ ਐਡ ਕੀਤਾ ਹੋਇਆ ਵਾ।
ਬਾਕੀ ਤੁਸੀਂ ਦੁਪੱਟੇ ਦੇ ਫੋਰ ਸਾਈਡ ਕੰਮ ਵੀ ਕਰਵਾ ਸਕਦੇ ਹੋ, ਐਜ਼ it is ਕਰਵਾਉਣਾ ਐਜ਼ it is ਵੀ ਕਰਵਾ ਸਕਦੇ ਹੋ। ਅੱਜ ਵਾਲੇ ਜਿਹੜੇ ਸੂਟ ਰਹਿਣਗੇ, ਇਹ ਸਾਰੇ reasonable price ਦੇ ਵਿੱਚ ਰਹਿਣਗੇ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਮੈਨੂੰ ਜ਼ਰੂਰ ਦੱਸਿਆ ਕਰੋ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।